ਜੀ, ਤੁਸੀਂ ਦੇਖ ਰਹੇ ਹੋ DTV CHANDIGARH। ਇਸ ਸਮੇਂ ਪੰਜਾਬ ਦੇ ਵਿੱਚ ਪੂਰਾ ਪੰਜਾਬ ਬਲਾਕ ਕੀਤਾ ਹੋਇਆ ਕਿਸਾਨਾਂ ਨੇ, ਮਜ਼ਦੂਰਾਂ ਨੇ ਤੇ ਵੱਡੀ ਗਿਣਤੀ ਦੇ ਵਿੱਚ ਸੜਕਾਂ ਦੇ ਉੱਤੇ ਕਿਸਾਨ ਉਤਰੇ ਹੋਏ ਨੇ, ਲੋਕ ਉਤਰੇ ਹੋਏ। ਧਰਨੇ ਦੀ ਜਿਹੜੀ ਤਸਵੀਰਾਂ ਨੇ, ਉਹ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਤੁਸੀਂ ਸਾਡੇ ਨਾਲ ਬਣੇ ਰਹੋ ਜੀ DTV CHANDIGARH ਦੇ ਨਾਲ। ਕੈਮਰਾਮੈਨ ਲੱਕੀ ਕੁਰਾਲੀ ਦੇ ਨਾਲ ਮੈਂ ਕੁਲਦੀਪ ਦਲੇਰ, ਧੰਨਵਾਦ।
ਹਾਂਜੀ।
ਅੱਜ ਰੋਡ ਜਾਮ ਕਰਿਆ ਹੋਇਆ ਹੈ, ਕਾਰਨ ਕੀ ਹੈ ਜੀ?
ਇਹ ਦੇਖੋ, ਜਿਹੜੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਸੰਘਰਸ਼ ਲੰਮੇ ਸਮੇਂ ਤੋਂ ਚੱਲ ਰਿਹਾ। ਆਪਾਂ ਪਹਿਲਾਂ ਵੀ ਸਾਲ ਤੋਂ ਵੱਧ ਲੜਿਆ, ਉਦੋਂ ਵਾਅਦੇ ਜੋ ਕੀਤੇ ਸੀ ਸਰਕਾਰਾਂ ਨੇ, ਉਹ ਲੁਕਵੇਂ ਢੰਗ ਦੇ ਨਾਲ ਜੋ ਤਿੰਨੇ ਕਾਨੂੰਨ ਨੇ, ਅੱਜ ਸਾਡਾ ਮੰਡੀਕਰਨ ਵੀ ਬੰਦ ਕੀਤਾ ਜਾ ਰਿਹਾ ਹੈ, MSP ਦੀ ਵੀ ਜਿਹੜੀਆਂ ਪ੍ਰੋਬਲਮ ਆਏ, ਸੋ ਉਹਨਾਂ ਨੂੰ ਉਹ ਰੱਦ ਕਰਕੇ ਉਹਨਾਂ ਨੂੰ ਲੁਕਵੇਂ ਢੰਗ ਦੇ ਨਾਲ ਸਰਮਾਏਦਾਰੀ ਨੂੰ ਜੋ ਕਾਰਪੋਰੇਟ ਘਰਾਣਾ ਹੈ, ਉਹਨਾਂ ਨੂੰ ਉੱਪਰ ਚੱਕ ਰਹੇ ਹੈ। ਪਰ ਜਿਹੜੇ ਸਿਸਟਮ ਜਿਹਦੇ ਨਾਲ ਦੇਸ਼ ਦਾ, ਸੰਸਾਰ ਦਾ ਚੱਲਣਾ ਹੈ, ਕਿਸਾਨੀ ਹੈ, ਮਜ਼ਦੂਰੀ ਹੈ, ਭਾਵੇਂ ਹੋਰ ਕੋਈ ਕਿਰਤ ਹੈ, ਸਾਡੀਆਂ ਜ਼ਮੀਨਾਂ ਖੋਹ ਕੇ ਤਰ੍ਹਾਂ ਤਰ੍ਹਾਂ ਦੇ ਉਹਨਾਂ ਤੇ ਜਜ਼ੀਆ ਕਾਨੂੰਨ ਲਗਾ ਕੇ ਸਾਨੂੰ ਉਹ ਤੁਗਲਕੀ ਫਰਮਾਨਾਂ ਰਾਹੀਂ ਘਸਿਆਰਾ ਬਣਾਉਣਾ ਚਾਹੁੰਦੇ ਨੇ। ਸੋ ਜਿੰਨੀ ਵੀ ਕਿਸਾਨਾਂ ਦਾ ਪ੍ਰੋਟੈਸਟ ਚੱਲ ਰਿਹਾ ਹੈ, ਸੋ ਹੁਣ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਜੋ ਸਾਡੇ ਵੀਰ ਲੜ ਰਹੇ ਨੇ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਇੱਕ ਮਹੀਨੇ ਤੋਂ ਮਰਨ ਵਰਤ ਤੇ ਨੇ, ਉਹਨਾਂ ਤਾਂ ਵੀ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕ ਰਹੀ। ਸਿਰਫ ਅੱਜ ਅਸੀਂ ਕਿਸੇ ਪਬਲਿਕ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਪਰ ਮਜਬੂਰੀ ਦੇ ਨਾਲ ਸਰਕਾਰ ਦੇ ਕੰਨ ਖੋਲ੍ਹਣ ਦੇ ਲਈ ਅੱਜ ਪੰਜਾਬ ਦੇ ਵਿੱਚ ਥਾਂ ਥਾਂ ਕਿਸਾਨਾਂ ਵੱਲੋਂ, ਵਪਾਰੀਆਂ, ਕਿਰਤੀਆਂ ਵੱਲੋਂ, ਮਜ਼ਦੂਰਾਂ ਵੱਲੋਂ ਰਲ ਮਿਲ ਕੇ ਜੋ ਧਰਨੇ ਲਗਾਏ ਗਏ ਨੇ। ਅਸੀਂ ਵੀ ਲੋਕ ਹਿੱਤ ਮਿਸ਼ਨ BKU Punjab ਵੱਲੋਂ ਇੱਥੇ ਬਲਾਕ ਮਾਜਰੀ ਵਿਖੇ ਅੱਜ ਜੋ ਇੱਥੇ ਰੋਡ ਜਾਮ ਕੀਤਾ ਹੋਇਆ ਤਾਂ ਕਿ ਸਰਕਾਰ ਨੂੰ ਆਪਣੀਆਂ ਮੰਗਾਂ ਦੇ ਪ੍ਰਤੀ ਜਗਾ ਸਕੀਏ, ਕਿਉਂਕਿ ਪੰਜਾਬ ਸਰਕਾਰ ਵੀ ਉਨੀ ਦੋਸ਼ੀ ਹੈ ਜਿੰਨਾ ਕੇਂਦਰ ਸਰਕਾਰ ਹੈ। ਉਹਨਾਂ ਵੱਲੋਂ ਵੀ ਕੋਈ ਮੰਗ ਨਹੀਂ ਸਾਡੀ ਉਠਾਈ ਗਈ। ਸੋ ਜਿਸ ਨੂੰ ਲੈ ਕੇ ਅੱਜ ਮੁਸ਼ਕਲ ਦੇ ਵਿੱਚ ਹੈ ਦੇਸ਼ ਦਾ ਅੰਨਦਾਤਾ, ਜਿੱਥੇ ਸਾਨੂੰ ਆਪਣੀਆਂ ਫਸਲਾਂ ਦਾ ਤੇ ਸਾਡੀਆਂ ਆਪਣੀਆਂ ਨਸਲਾਂ ਦਾ ਖਤਰਾ ਹੈ, ਆਪਣੇ ਭਵਿੱਖ ਦੀ ਚਿੰਤਾ ਹੈ, ਉੱਥੇ ਨਾਲ ਹੀ ਸਿਸਟਮ ਪੂਰੇ ਪੰਜਾਬ ਦਾ, ਪੂਰੇ ਦੇਸ਼ ਦਾ ਤੇ ਪੂਰੇ ਸੰਸਾਰ ਦਾ ਖੜੇਗਾ, ਕਿਉਂਕਿ ਹਰ ਇੱਕ ਖੇਤੀ ਦੇ ਸੈਕਟਰ ਦੇ ਨਾਲ, ਭਾਵੇਂ ਉਹ ਕਾਰਪੋਰੇਟ ਤੌਰ ਤੇ ਸਨਅਤੀ ਅਦਾਰੇ ਨੇ ਜਾਂ ਹੋਰ ਵਪਾਰਕ ਅਦਾਰੇ ਨੇ, ਦੁਕਾਨਦਾਰ ਹੈ, ਉਹ ਸਾਰਾ ਹੀ ਸਾਡੇ ਖੇਤੀ ਸਿਸਟਮ ਨਾਲ ਜੁੜਿਆ ਹੋਇਆ ਹੈ। ਅਗਰ ਇਹ ਵੀ ਖਤਮ ਹੋ ਗਈ, ਜੋ ਕੇਂਦਰ ਸਰਕਾਰ ਦੀ ਚਾਲ ਜਿਵੇਂ ਕਿ ਸ਼ੁਰੂ ਤੋਂ ਹੀ ਪੰਜਾਬ ਦੇ ਨਾਲ ਘਟੀਆ ਰਹੀ ਹੈ, ਸੋ ਉਹ ਮੈਲੀ ਸੋਚ ਦੇ ਕਾਰਨ ਅੱਜ ਵੀ ਕਿਸਾਨਾਂ ਨੂੰ ਆ ਕੇ ਸਾਨੂੰ ਸੜਕਾਂ ਤੇ ਬੈਠਣ ਲਈ ਠੰਡ ਦੇ ਵਿੱਚ ਮਜਬੂਰ ਹੋਣਾ ਪੈ ਰਿਹਾ ਤੇ ਲੜਨਾ ਪੈ ਰਿਹਾ ਹੈ।
ਕਿੰਨੀਆਂ ਜਥੇਬੰਦੀਆਂ ਤੁਹਾਡੇ ਨਾਲ ਖੜੀਆਂ ਨੇ? ਕਿਉਂਕਿ ਬਹੁਤੀਆਂ ਜਿਹੜੀ ਜਥੇਬੰਦੀਆਂ ਉਹ ਸਮਰਥਨ ਨਹੀਂ ਦੇ ਰਹੀਆਂ ਡੱਲੇਵਾਲ ਨੂੰ, ਕਾਰਨ ਕੀ ਹੈ?
ਨਹੀਂ ਜੀ, ਜਿਹੜਾ ਅੱਜ ਦੇ ਪ੍ਰੋਟੈਸਟ ਵਿੱਚ ਭਾਵੇਂ ਉੱਥੇ ਦੋ ਫੋਰਮ ਲੜ ਰਹੇ ਨੇ, ਪਰ ਉਹਨਾਂ ਦੇ ਪਿੱਛੇ ਪੰਜਾਬ ਦੇ ਵਿੱਚ ਸਾਰੀਆਂ ਜਥੇਬੰਦੀਆਂ ਸਹਾਇਤਾ ਕਰ ਰਹੀਆਂ ਨੇ। ਅੱਜ ਸ਼ਾਇਦ ਅਸੀਂ ਆਪਣੇ ਜੇਕਰ ਜ਼ਿਲ੍ਹੇ ਵਿੱਚ ਹੀ ਦੇਖ ਲਈਏ ਤਾਂ ਕੋਈ ਅਜਿਹੀ ਜਥੇਬੰਦੀ ਨਹੀਂ ਜਿਹੜੀ ਨਹੀਂ ਲੜ ਰਹੀ ਹੋਵੇਗੀ। ਸਾਰੀਆਂ ਹੀ ਪੰਜਾਬ ਬੰਦ ਦੇ ਵਿੱਚ ਅੱਜ ਸ਼ਾਮਲ ਹੋਈਆਂ ਏ। ਸਾਰਿਆਂ ਵੱਲੋਂ ਰਲ ਮਿਲ ਕੇ ਇੱਥੇ ਵੀ ਸਾਡੇ ਨਾਲ ਰਾਜੇਵਾਲ ਦੇ, ਸਿੱਧੂਪੁਰ ਦੇ ਤੇ ਹੋਰ ਜਥੇਬੰਦੀਆਂ ਦੇ ਜਿਹੜੇ ਮੈਂਬਰ ਆ ਉਹ ਪਹੁੰਚੇ ਹੋਏ ਆ।
ਇੱਕ ਹੋਰ ਧਰਨਾ ਦਿਆ ਜਾਂਦਾ ਕਿਸਾਨ ਮਜ਼ਦੂਰ ਏਕਤਾ ਦਾ, ਪਰ ਧਰਨੇ ਲਾਉਣ ਵਾਸਤੇ ਮਜ਼ਦੂਰ ਨੇ ਜਿਹੜੇ ਉਹ ਲੈ ਆਏ, ਟਰਾਲੀਆਂ ਭਰ ਕੇ ਲੈ ਆਉਂਦੇ ਆ, ਪਰ ਲੇਕਿਨ ਜਿਹੜੇ ਖੇਤਾਂ ਦੇ ਵਿੱਚ ਕੰਮ ਕਰਦੇ ਉੱਥੇ ਪ੍ਰਵਾਸੀ ਕਰਦੇ ਨੇ, ਤੇ ਉਹਨਾਂ ਨੂੰ ਕਿਉਂ ਨਹੀਂ ਲੈ ਕੇ ਆਉਂਦੇ ਨਾਲ ਧਰਨਿਆਂ ਤੇ?
ਦੇਖੋ ਜੀ, ਪ੍ਰਵਾਸੀਆਂ ਦਾ ਨਹੀਂ, ਜਿਹੜਾ ਸਾਡਾ ਪਿੱਛੇ ਤੇ ਰਿਸ਼ਤਾ ਜੁੜਿਆ ਹੋਇਆ ਸਿਰਫ ਆਪਣੇ ਇੱਥੇ ਦਾ ਹੀ ਹੈ। ਜਿੰਨੇ ਕੁ ਵੀ ਹੁਣ ਸਮਾਂ ਬਦਲ ਰਿਹਾ ਹੈ, ਚਲੋ ਮਜ਼ਦੂਰੀ ਦਾ ਵੀ ਘਟ ਰਿਹਾ, ਆਪੋ ਆਪਣੇ ਹੁਣ ਮਿਹਨਤ ਵੱਲ ਹੋ ਕੇ ਭਾਵੇਂ ਉਹ ਜਾ ਕੇ ਸਨਅਤਾਂ ਦੇ ਵਿੱਚ ਕੰਮ ਕਰਨ ਲੱਗੇ, ਜਿੰਨੇ ਕੁ ਵੀ ਰਹਿ ਰਹੇ ਨੇ ਉਨੀਆਂ ਕੁ ਮਜ਼ਦੂਰ ਜਥੇਬੰਦੀਆਂ ਉਹ ਵੀ ਨਾਲ ਹੋ ਕੇ ਕੁੱਲ ਹਿੰਦ ਕਿਸਾਨ ਸਭਾ ਸਾਡੇ ਨਾਲ ਜਿਹੜੀ ਹੈਗੀ ਸਾਥ ਨਿਭਾ ਰਹੀ ਹੈ।
ਨਹੀਂ, ਕਿਸਾਨਾਂ ਨੂੰ ਤਾਂ MSP ਮਿਲੇਗੀ ਜਾਂ ਨਹੀਂ, ਚਲੋ ਅਸੀਂ ਆਸ ਕਰਦੇ ਹਾਂ ਕਿ ਮਿਲੇ, ਪਰ ਮਜ਼ਦੂਰਾਂ ਨੂੰ ਕੀ ਮਿਲੇਗਾ?
ਜਦੋਂ ਕਿਸਾਨ ਉੱਨਤ ਹੋਣਗੇ ਤਾਂ ਮਜ਼ਦੂਰ ਵੀ ਉਹਨਾਂ ਦੇ ਨਾਲ ਜੁੜੇ ਨੇ। ਪਹਿਲਾਂ MSP ਦਾ ਹੀ ਦੇਖੋ ਕਿੰਨੀਆਂ ਮੌਤਾਂ ਸਾਡੀਆਂ ਸਾਲ ਤੋਂ ਬਾਅਦ ਪਹਿਲਾਂ ਬੈਠੇ ਉੱਥੇ ਹੋ ਗਈਆਂ, ਇੱਥੇ ਹੋ ਗਈਆਂ। ਅਜੇ ਤਾਂ MSP ਦੀ ਪਹਿਲਾਂ ਲੜਾਈ ਹੈ। ਜੇਕਰ MSP ਹੁੰਦੀ ਹੈ, ਕਿਸਾਨ ਉੱਨਤ ਹੁੰਦਾ ਹੈ ਤਾਂ ਮਜ਼ਦੂਰ ਤਾਂ ਨਾਲ ਜੁੜਿਆ ਹੋਇਆ ਉਹਨਾਂ ਦਾ।
ਜੇ ਮਜ਼ਦੂਰ ਤਾਂ ਨਾਲ ਜੁੜਿਆ, ਪਰ ਫਿਲਹਾਲ ਤਾਂ ਜਿਹੜੇ ਖੇਤਾਂ ਦੇ ਵਿੱਚ ਕੰਮ ਕਰਦੇ ਉੱਥੇ ਪੰਜਾਬੀ ਤਾਂ ਹੈ ਨਹੀਂ ਤੇ ਸਾਰੇ ਪ੍ਰਵਾਸੀ ਕੰਮ ਕਰਦੇ ਨੇ, ਉਹਨਾਂ ਨੂੰ ਕਿਵੇਂ ਇੱਥੋਂ ਕੰਮ ਮਿਲੇਗਾ?
ਨਹੀਂ, ਜਿੱਥੇ ਪੰਜਾਬੀ ਕਰ ਰਹੇ ਨੇ, ਮੈਂ ਫੇਰ ਕਹਿਣਾ ਵੀ ਤੁਸੀਂ ਮੈਨੂੰ ਦੱਸੋ ਪਿੰਡਾਂ ਵਿੱਚ ਹੁਣ ਰਹਿ ਕਿੰਨੇ ਕੁ ਗਏ ਪੰਜਾਬੀ ਖੇਤਾਂ ਵਿੱਚ ਕੰਮ ਕਰਨ ਵਾਲੇ? ਅੱਗੇ ਅਸੀਂ ਸਾਂਝ ਨਿਭਾਉਂਦੇ ਸੀ, ਉਹ ਹੁਣ ਸਨਅਤਾਂ ਵਿੱਚ ਜਾ ਲੱਗੇ ਨੇ ਜਿੰਨੇ ਕੁ ਵੀ ਹੈਗੇ ਨੇ। ਹੁਣ ਜਿਹੜਾ ਬੋਲਬਾਲਾ ਪ੍ਰਵਾਸੀਆਂ ਦਾ ਹੋ ਰਿਹਾ ਹੈ, ਇਹ ਵੀ ਸਰਕਾਰਾਂ ਦੇ ਤਹਿਤ ਹੋ ਰਿਹਾ, ਉਸਦੇ ਖਿਲਾਫ ਵੀ ਅਸੀਂ ਲੜ ਰਹੇ ਨੇ। ਉਹ ਵੀ ਕਿਤੇ ਨਾ ਕਿਤੇ ਭਾਵੇਂ ਸਰਕਾਰਾਂ ਤਾਂ ਉਹਨਾਂ ਨੂੰ ਸ਼ਾਇਦ ਨਹੀਂ ਨੇ, ਸਾਡੀ ਆਪਣੀ ਵੀ ਅਸੀਂ ਮੰਨਦੇ ਕਿ ਉੱਥੇ ਗਲਤੀ ਹੈ ਕਿ ਉਹਨਾਂ ਦੇ ਡਾਕੂਮੈਂਟ ਨਾ ਬਣਾਏ ਜਾਣ, ਪੱਕੇ ਤੌਰ ਤੇ ਰਿਹਾਇਸ਼ਾਂ ਨਾ ਹੋਣ, ਉਹ ਕਿਤੇ ਨਾ ਕਿਤੇ ਇਹਨਾਂ ਦੇ ਲਈ ਪ੍ਰੋਬਲਮ ਉਹ ਸਾਡੇ ਮਜ਼ਦੂਰ ਭਾਈਆਂ ਲਈ ਖੜੀ ਹੋ ਰਹੀ ਹੈ। ਸੋ ਸਾਡੀ ਸਾਂਝੀ ਲੜਾਈ ਹੈ। ਅਗਰ ਇੱਧਰ ਵੀ ਕੁਝ ਮਿਲਦਾ ਹੈ ਤਾਂ ਉਹਨਾਂ ਦਾ ਵੀ ਨਾਲ ਜਿਹੜੇ ਧੰਦੇ ਦੇ ਵਿੱਚ ਜੁੜੇ ਹੋਏ ਨੇ ਮਜ਼ਦੂਰਾਂ ਦਾ ਨਾਲ ਦੀ ਨਾਲ ਜੋ ਹੈਗਾ, ਜਦੋਂ ਫਸਲਾਂ ਦੇ ਰੇਟ ਵਧਣਗੇ ਮਜ਼ਦੂਰੀ ਵੀ ਨਾਲ ਵਧੇਗੀ।
ਜਿਵੇਂ ਤੁਸੀਂ ਲੁਧਿਆਣਾ ਦੇ ਵਿੱਚ ਦੇਖਿਆ ਹੈ, ਜਦੋਂ ਧਰਨਾ ਲੱਗਿਆ ਕਾਲੇ ਪਾਣੀ ਦਾ, ਤੇ ਉਦੋਂ ਪ੍ਰਾਈਵੇਟ ਸੈਕਟਰ ਨੇ ਪ੍ਰਵਾਸੀ ਮਜ਼ਦੂਰ ਬਰਾਬਰ ਬਿਠਾ ਦਿੱਤੇ ਪੰਜਾਬੀਆਂ ਦੇ ਧਰਨੇ ਦੇ। ਸਾਨੂੰ ਲੱਗਦਾ ਨਹੀਂ ਕਿ ਜਦੋਂ ਅੱਗੇ ਨੂੰ ਕੋਈ ਧਰਨਾ ਇਸ ਤਰ੍ਹਾਂ ਦਾ ਲੱਗੇਗਾ ਤਾਂ ਦੁਬਾਰੇ ਤੁਹਾਡੇ ਸਾਹਮਣੇ, ਕਿਸਾਨਾਂ ਦੇ ਸਾਹਮਣੇ ਪ੍ਰਵਾਸੀ ਮਜ਼ਦੂਰਾਂ ਨੂੰ ਬਿਠਾਇਆ ਜਾ ਸਕਦਾ?
ਬਿਲਕੁਲ, ਉਹ ਆਪਾਂ ਪਹਿਲਾਂ ਵੀ ਕਿਹਾ ਵੀ ਇਹ ਸਾਡੇ ਲੋਕਾਂ ਨੂੰ ਵੀ ਜਾਗਣਾ ਪਵੇਗਾ। ਅਸੀਂ ਲਾਲਚ ਬਸ ਉਹਨਾਂ ਨੂੰ ਕਮਰੇ ਦੇ ਦੇ ਕੇ ਬਿਠਾ ਰਹੇ ਹਾਂ ਤੇ ਜੇਕਰ ਅਸੀਂ ਪ੍ਰਵਾਸੀਆਂ ਦੇ ਆਪਣੀਆਂ ਵੋਟਾਂ ਲਈ ਡਾਕੂਮੈਂਟ ਬਣਾ ਰਹੇ ਹਾਂ, ਪ੍ਰੋਬਲਮ ਸਾਨੂੰ ਆਪਣੇ ਹੱਥ ਨਾਲ ਦਿੱਤੀਆਂ ਜਿਹੜੀਆਂ ਦੰਦਾਂ ਨਾਲ ਖੋਲ੍ਹਣੀਆਂ ਪੈਣਗੀਆਂ। ਉਹ ਸਮੱਸਿਆ ਜ਼ਰੂਰ ਸਾਡੇ ਹਾਲਾਤ ਸਾਹਮਣੇ ਆ ਰਹੇ ਨੇ। ਪਿੱਛੇ ਮੋਹਾਲੀ ਦੇ ਵਿੱਚ ਦੋ ਨੌਜਵਾਨ ਮਾਰਤੇ, ਕਤਲ ਵੱਧ ਰਹੇ ਨੇ, ਲੁੱਟਾਂ ਖੋਹਾਂ ਵੱਧ ਰਹੀਆਂ ਨੇ। ਇਹ ਜ਼ਰੂਰ ਸਾਡੇ ਲੋਕਾਂ ਨੂੰ, ਠੀਕ ਹੈ ਕੋਈ ਵੀ ਕੰਮ ਲਈ ਆਉਂਦਾ ਵੱਖਰੀ ਗੱਲ ਹੈ ਕੋਈ, ਪਰ ਉਹਨੂੰ ਜੇਕਰ ਅਸੀਂ ਪੱਕੇ ਤੌਰ ਤੇ ਰਹਿ, ਸਾਨੂੰ ਕਿਤੇ ਇੱਥੇ ਨਾਲ ਸਰਹੱਦ ਤੇ ਹਿਮਾਚਲ ਜਾ ਕੇ ਜ਼ਮੀਨ ਲੈਣ ਦਾ ਅਧਿਕਾਰ ਨਹੀਂ। ਸੋ ਉਹਨਾਂ ਦੇ ਡਾਕੂਮੈਂਟ ਬਣਾ ਕੇ ਪੱਕੀਆਂ ਰਿਹਾਇਸ਼ਾਂ ਨਾ ਹੋਣ। ਜੇਕਰ ਸਰਕਾਰਾਂ ਚਾਲ ਚੱਲਦੀਆਂ ਨੇ ਤਾਂ ਸਾਨੂੰ ਸਾਡੇ ਕਿਸਾਨਾਂ ਨੂੰ ਜ਼ਰੂਰ ਇਸ ਪ੍ਰਤੀ ਅਵੇਅਰ ਹੋਣਾ ਪਏਗਾ।
ਡਾਕੂਮੈਂਟ ਦੀ ਗੱਲ ਤੁਸੀਂ ਗੱਲ ਕਰਦੇ ਹੋ, ਡਾਕੂਮੈਂਟ ਆ ਕੇ ਸਰਕਾਰ ਨੇ ਤਾਂ ਬਣਾਏ ਹੀ ਨਹੀਂ, ਉਹ ਤਾਂ ਬਣਾਏ ਹੈ ਤੁਹਾਡੀ ਜਦੋਂ ਪੰਚਾਇਤੀ ਚੋਣਾਂ ਹੁੰਦੀਆਂ ਉਹਦੇ ਵਿੱਚ ਵੋਟਾਂ ਲੈਣ ਵਾਸਤੇ ਉਹਨਾਂ ਦੀ ਵੋਟਾਂ ਬਣਾ ਦਿੱਤੀਆਂ ਜਾਂਦੀਆਂ, ਤੇ ਇਹ ਵੀ ਇੱਕ ਕੋਹੜ ਹੈ, ਤੁਹਾਨੂੰ ਲੱਗਦਾ ਨਹੀਂ ਕੋਹੜ ਹੈ ਇਹ?
ਬਿਲਕੁਲ ਜੀ, ਮੈਂ ਪਹਿਲੇ ਸਵਾਲ ਵਿੱਚ ਤੁਹਾਨੂੰ ਇਹ ਜਵਾਬ ਦੇ ਚੁੱਕਿਆ ਵੀ ਕਿਤੇ ਨਾ ਕਿਤੇ ਇਹ ਸਾਡੀਆਂ ਆਪਣੀਆਂ ਗਲਤੀਆਂ ਵੀ ਜਿਹੜੀਆਂ ਸਾਨੂੰ ਭੁਗਤਣੀਆਂ ਪੈ ਰਹੀਆਂ, ਵੀ ਅਸੀਂ ਕਿਤੇ ਲਾਲਚ ਬਸ, ਇਹ ਤਾਂ ਹੁਣ ਚਲੋ ਸਰਕਾਰ ਨੇ ਬਾਹਰ ਤੇ, ਪਰ ਸਰਕਾਰ ਕਮਰੇ ਤਾਂ ਨਹੀਂ ਸਾਡੇ ਤੋਂ ਧੱਕੇ ਨਾਲ ਦਵਾ ਰਹੀ, ਡਾਕੂਮੈਂਟ ਤਾਂ ਅਸੀਂ ਆਪ ਬਣਾ ਰਹੇ ਹਾਂ ਪੰਚਾਇਤਾਂ ਦੀ ਵੋਟਾਂ ਦੇ ਲਈ। ਉਹ ਸਾਨੂੰ ਜ਼ਰੂਰ, ਮੈਂ ਫੇਰ ਦੁਬਾਰਾ ਇਹੀ ਅਪੀਲ ਕਰ ਰਿਹਾ ਕਿਸਾਨ ਵੀਰਾਂ ਨੂੰ, ਸਾਨੂੰ ਇਸ ਪ੍ਰਤੀ ਅਵੇਅਰ ਹੋਣਾ ਪਵੇਗਾ, ਜਾਗਣਾ ਪਵੇਗਾ।
ਕਿ ਸਾਨੂੰ ਆਪਣੇ ਭਰਾਵਾਂ ਦੇ ਨਾਲ ਮਿਲ ਕੇ ਇੱਥੇ ਰਹਿਣਾ ਚਾਹੀਦਾ। ਅਗਰ ਕੋਈ ਅਸੀਂ ਵੀ ਠੀਕ ਆ ਕੰਮ ਕਰਨ ਜਾਂਦੇ, ਇੱਥੇ ਕਿਤੇ ਵੀ ਆਉਂਦਾ, ਪਰ ਪੱਕੇ ਤੌਰ ਤੇ ਉਹਨਾਂ ਨੂੰ ਘਰਾਂ ਦੇ ਵਿੱਚ ਟਿਕਾਣੇ ਨਾ ਬਣਾਏ ਜਾਣ, ਕਿਉਂਕਿ ਮਾਹੌਲ ਪੰਜਾਬ ਦਾ ਵਿਗੜ ਰਿਹਾ, ਇਸ ਕਾਰਨ ਇਹ ਹਾਲਾਤ ਸਾਡੇ ਸਾਹਮਣੇ ਹੈ।
ਸੜਕਾਂ ਤੇ ਵੀ ਪੰਜਾਬੀ ਬੈਠਾ ਹੈ ਤੇ ਪਰੇਸ਼ਾਨ ਵੀ ਪੰਜਾਬੀ ਹੋ ਰਹੇ ਨੇ, ਪਰ ਜਿਹੜੇ ਤੁਸੀਂ ਕੋਆਪਰੇਟਿਵ ਘਰਾਣਿਆਂ ਦੀ ਗੱਲ ਕੀਤੀ ਹੈ, ਫੈਕਟਰੀਆਂ ਚੱਲਦੀਆਂ ਉੱਥੇ ਪ੍ਰਵਾਸੀ, ਸਾਰੀ ਫੈਕਟਰੀਆਂ ਚੱਲਦੀਆਂ ਨੇ ਤੇ ਪ੍ਰਵਾਸੀ ਉੱਥੇ ਕੰਮ ਕਰਦੇ ਨੇ, ਜਿਹੜੇ ਪੰਜਾਬੀ ਨੇ ਉਹ ਸਾਰੇ ਘਰਾਂ ਬੈਠੇ ਨੇ, ਛੁੱਟੀ ਕਰ ਰਹੇ ਨੇ, ਤੇ ਜਿਹੜੀਆਂ ਫੈਕਟਰੀਆਂ ਚੱਲਦੀਆਂ ਉਹ ਕਿਉਂ ਨਹੀਂ ਬੰਦ ਕਰਵਾਈਆਂ ਜਾਂਦੀਆਂ?
ਦੇਖੋ, ਸਾਰਾ ਕੁਝ ਜਦੋਂ ਪੰਜਾਬ ਹੋ ਗਿਆ, ਜਿਹੜੀ ਨਾਲ ਨਾਲ ਸਾਰੇ ਜਾ ਕੇ ਇੱਕ ਜਥਾ ਸਾਡਾ ਇੱਧਰ ਮੁੱਲਾਂਪੁਰ ਸਾਈਡ ਗਿਆ, ਮਾਜਰੀ ਇੱਧਰ ਗਿਆ ਤੇ ਕੁਰਾਲੀ ਵਿੱਚ ਵੀ ਵੀਰਾਂ ਨੇ ਉੱਥੇ ਜਥਾ ਚਨਾਲੋਂ ਭੇਜਿਆ ਪਟਿਆਲੇ ਤੋਂ, ਤੇ ਜਿੰਨੇ ਕੁ ਹੈ ਆਪਣੇ ਆਪਣੇ ਥਾਂ ਉਹ ਕੋਸ਼ਿਸ਼ ਕਰ ਰਹੇ ਨੇ, ਪਰ ਲੋਕ ਹਲੇ ਅਵੇਅਰ ਹੋ ਕੇ ਨਿਕਲ ਘੱਟ ਰਹੇ ਨੇ। ਪਰ ਜਿੰਨੇ ਕੁ ਵੀ ਆਏ ਨੇ ਤੇ ਆਪਣਾ ਅੱਜ ਦਾ ਸੁਨੇਹਾ ਸਰਕਾਰ ਕੋਲ ਜ਼ਰੂਰ ਪਹੁੰਚ ਗਿਆ ਹੈ ਕਿ ਬਿਲਕੁਲ ਵੀ ਜਿੰਨਾ ਹੋ ਸਕਿਆ ਅੱਜ ਪੂਰੇ ਤੌਰ ਤੇ ਚੱਕਾ ਜਾਮ ਹੈ। ਤੇ ਇੱਕ ਸਰਕਾਰ ਨੂੰ ਇਹੀ ਹੈ ਕਿ ਜਿਵੇਂ ਅੱਜ ਅੰਨਦਾਤਾ ਬੈਠ ਕੇ ਪ੍ਰੋਟੈਸਟ ਕਰ ਰਿਹਾ, ਆਪਣਾ ਨਾਗਰਿਕ ਰੁਲ ਰਿਹਾ, ਤੇ ਉਹ ਸਰਕਾਰਾਂ ਤੇ ਕਿਤੇ ਨਾ ਕਿਤੇ ਸਵਾਲ ਤਾਂ ਇਹ ਖੜੇ ਹੋ ਰਹੇ ਨੇ।
ਹੁਣ ਘੰਡੀ ਕਿਵੇਂ ਦੱਬੀ ਜਾਏਗੀ ਮੋਦੀ ਸਰਕਾਰ ਦੀ?
ਕੰਡੀ ਤਾਂ ਦੇਖੋ ਸੰਘਰਸ਼ ਦਾ ਹੀ ਹੈ, ਸੰਘਰਸ਼ ਹੈ ਲੰਮਾ ਭਾਵੇਂ ਚੱਲ ਜਾਵੇ, ਸੰਘਰਸ਼ ਉਦੋਂ ਤੱਕ ਨਹੀਂ ਮੁੜਦੇ ਜਦੋਂ ਤੱਕ ਵੀ ਹੱਲ ਨਹੀਂ ਹੁੰਦਾ। ਅੱਗੇ ਵੀ ਦੇਖੋ ਸਾਲ ਤੋਂ ਬਾਅਦ ਅਸੀਂ ਬਾਰਡਰਾਂ ਤੇ ਬੈਠੇ ਰਹੇ ਹਾਂ ਤੇ ਹੁਣ ਸੰਯੁਕਤ ਮੋਰਚੇ ਦੀਆਂ ਜੋ ਵੀ ਵੱਖ-ਵੱਖ ਮੀਟਿੰਗਾਂ ਹੁੰਦੀਆਂ ਨੇ, ਭਾਵੇਂ ਉਹ ਮੰਤਰੀਆਂ ਦੇ ਹੁਣ ਘਰ ਘੇਰਨੇ ਹੋਣ ਪੱਕੇ ਤੌਰ ਤੇ ਜਾਂ ਮੁੱਖ ਮੰਤਰੀ ਰਿਹਾਇਸ਼ ਵੱਲ ਚਾਲੇ ਪਾਉਣੇ ਹੋਣ ਕਿਤੇ ਨਾ ਕਿਤੇ, ਜਾਂ ਟੋਲ ਪਲਾਜ਼ਿਆਂ ਤੇ ਫਿਰ ਉਸੇ ਤਰ੍ਹਾਂ ਬੈਠਣਾ ਪਵੇ, ਜਿਵੇਂ ਵੀ ਉਹ ਉਲੀਕੇ ਹੋਣਗੇ ਪ੍ਰੋਗਰਾਮ, ਉਹ ਦੇਖ ਰਹੇ ਨੇ ਸਾਡੇ ਕਿਸਾਨ ਆਗੂ, ਉਸ ਤਰ੍ਹਾਂ ਅੱਗੇ ਜਿਹੜੀ ਲੜਾਈ ਹੈ ਉਹ ਚੱਲੇਗੀ।
ਅਸੀਂ ਆਸ ਕਰਦੇ ਹਾਂ ਵੀ ਤੁਸੀਂ ਇਸ ਮੋਰਚੇ ਨੂੰ ਫਤਿਹ ਕਰੋ, ਪਰ ਲੇਕਿਨ ਪਹਿਲਾਂ ਵੀ ਤਕਰੀਬਨ 750 ਮੌਤਾਂ ਕਿਸਾਨੀ ਧਰਨੇ ਦੇ ਵਿੱਚ ਹੋ ਚੁੱਕੀਆਂ ਏ, ਤੇ ਜੇ ਇਸ ਸਮੇਂ ਮੰਨ ਲਓ ਡੱਲੇਵਾਲ ਨੂੰ ਕੁਝ ਹੁੰਦਾ ਏ ਤਾਂ ਫਿਰ ਵੀ ਇਸ ਤਰ੍ਹਾਂ ਦਾ ਹੀ ਮਾਹੌਲ ਰਹੇਗਾ ਜਿਵੇਂ ਪਹਿਲਾਂ 750 ਮਰ ਗਏ, ਤਾਂ ਇਹਦਾ ਵੀ ਕੋਈ ਮੁੱਲ ਨਹੀਂ ਪਏਗਾ?
ਨਹੀਂ, ਮੁੱਲ ਵਾਲੀ ਕੋਈ ਗੱਲ ਨਹੀਂ, ਮੁੱਲ ਤਾਂ ਦੇਖੋ ਪੈ ਰਿਹਾ, ਪਰ ਜਿਹੜੀਆਂ ਸਰਕਾਰਾਂ ਏ, ਸਰਕਾਰਾਂ ਤਾਂ ਇਹ ਹੈ ਵੀ ਦੇਖੋ ਕੁਰਬਾਨੀਆਂ ਕਰੇ ਤੇ ਬਾਅਦ ਹੀ ਅੱਗੇ ਵੀ ਸਾਨੂੰ ਆਪਣੀਆਂ ਜਾਨਾਂ ਗਵਾਉਣੀਆਂ ਪਈਆਂ। ਅਸੀਂ ਕਹਿੰਦੇ ਵੀ ਨਾ ਹੋਣ ਤੇ ਸਲਾਮਤ ਰਹਿਣ, ਪਰ ਇਹ ਗੁਰੂ ਕਾਲ ਤੇ ਹੀ ਦੇਖੀਏ, ਜਿਹੜੇ ਨੇ ਜ਼ੁਲਮ ਕਰਨਾ ਸੀ ਉਹ ਜ਼ੁਲਮ ਕਰਦੇ ਰਹੇ ਨੇ, ਆਪਣੀਆਂ ਸੌਹਾਂ ਖਾ ਕੇ ਮੁੱਕਰਦੇ ਰਹੇ ਨੇ। ਅੱਜ ਵੀ ਕੇਂਦਰ ਸਰਕਾਰ ਮੁੱਕਰ ਰਹੀ ਹੈ। ਕੁਰਬਾਨੀਆਂ ਉਦੋਂ ਵੀ ਹੋਈਆਂ, ਕੁਰਬਾਨੀਆਂ ਹੁਣ ਵੀ ਸਾਨੂੰ ਕਰਨੀਆਂ ਪੈਣਗੀਆਂ, ਕਿਉਂਕਿ ਜੇ ਅਸੀਂ ਆਪਣਾ ਬੱਚਿਆਂ ਦਾ ਭਵਿੱਖ ਬਚਾਉਣਾ ਹੈ, ਲੜਾਈ ਮੈਂ ਫੇਰ ਕਹਿਣਾ ਕਿ ਜਿਹੜੀ ਸਾਡੀ ਨਸਲ ਦੀ ਹੈ ਤੇ ਸਾਡੀ ਫਸਲ ਦੀ ਹੈ, ਸਾਡੀ ਹੋਂਦ ਦੀ ਲੜਾਈ ਹੈ।
ਵੀਰ ਜੀ, ਕੀ ਤੁਸੀਂ ਧਰਨਾ ਲੱਗਿਆ ਹੋਇਆ ਏ, ਤੁਹਾਡੇ ਕੀ ਵਿਚਾਰ ਨੇ ਕਿ ਕਿਵੇਂ ਫਤਿਹ ਹੋਊਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਲਾਕ ਮਾਜਰੀ ਵਿਖੇ ਕਿਸਾਨ ਯੂਨੀਅਨ ਵੱਲੋਂ ਜੋ ਧਰਨਾ ਲਗਾਇਆ ਗਿਆ ਹੈ, ਉਹ ਜੋ ਕਿ 33-34 ਦਿਨਾਂ ਤੋਂ ਸਾਡੇ ਕਿਸਾਨ ਯੂਨੀਅਨ ਦੇ ਲੀਡਰ ਡੱਲੇਵਾਲ ਸਾਹਿਬ ਉੱਥੇ ਹੀ ਆਪਣੀ ਲੜਾਈ ਲੜ ਰਹੇ ਹਨ। ਉਸ ਦੇ ਮਕਸਦ ਨੂੰ ਲੈ ਕੇ ਅੱਜ ਕਿਸਾਨਾਂ ਵੱਲੋਂ ਇਹ ਧਰਨਾ ਲਗਾਇਆ ਗਿਆ ਹੈ ਤੇ ਸਾਰੇ ਪੰਜਾਬ ਵਿੱਚ ਤਕਰੀਬਨ ਅੱਜ ਚੱਕਾ ਜਾਮ ਕੀਤਾ ਗਿਆ ਹੈ, ਜਿਨ੍ਹਾਂ ਨੂੰ ਕਿ ਸਾਡੀ ਜਥੇਬੰਦੀ ਸਮੂਹ ਟਾਈਪਿਸਟ ਅਸ਼ਟਾਮ ਫਰੋਸ ਅਤੇ ਸੁਵਿਧਾ ਕੇਂਦਰ ਵਾਲਿਆਂ ਵੱਲੋਂ ਵੀ ਇਸ ਚੱਕਾ ਜਾਮ ਵਿੱਚ ਆਪਣਾ ਪੂਰਾ ਯੋਗਦਾਨ ਦਿੱਤਾ ਗਿਆ ਹੈ ਅਤੇ ਅਸੀਂ ਤਾਂ ਇਹੀ ਆਸ ਕਰਦੇ ਹਾਂ ਕਿ ਸਰਕਾਰ ਨੂੰ ਕੁਛ ਮਾੜਾ ਮੋਟਾ ਕਿਸਾਨਾਂ ਦੇ ਪ੍ਰਤੀ ਜਿਹੜਾ ਆਪਣਾ ਰਵੱਈਆ ਏ, ਉਹ ਸਖਤੀ ਨਹੀਂ ਸਗੋਂ ਨਰਮੀ ਵਾਲਾ ਵਰਤਣਾ ਚਾਹੀਦਾ ਹੈ।
ਜਿਹੜੀ ਪੰਜਾਬ ਦੀ ਪਰੰਪਰਾ ਰਹੀ ਹੈ, ਪੰਜਾਬੀਆਂ ਦੀ ਪਰੰਪਰਾ ਰਹੀ ਹੈ ਤੇ ਸਿੱਖਾਂ ਦੀ ਪਰੰਪਰਾ ਰਹੀ ਹੈ, ਉਹ ਧਰਨੇ ਤੇ ਲਾਉਂਦੇ ਨਹੀਂ ਹੈਗੇ, ਉਹ ਤਾਂ ਜਾ ਕੇ ਘੰਟੀ ਦੱਬਦੇ ਰਹੇ ਹੈ। ਤੇ ਹੁਣ ਅਣਖ ਗੈਰਤ ਰਹੀ ਨਹੀਂ ਪੰਜਾਬੀਆਂ ਦੇ ਅੰਦਰ।
ਹੁਣ ਇਹ ਮਜਬੂਰ ਹੋ ਕੇ ਸਾਰਾ ਕੁਝ ਕਰ ਰਹੇ ਹੈ, ਕਿਉਂਕਿ ਸਰਕਾਰ ਜਿਹੜੀ ਹੈ ਉਹ ਬਿਲਕੁਲ ਹੀ ਹਿੱਲ ਨਹੀਂ ਰਹੀ। ਜੇਕਰ ਇਸ ਤਰ੍ਹਾਂ ਦੇ ਧਰਨੇ ਲਾਉਣਗੇ ਤਾਂ ਸਰਕਾਰ ਨੂੰ ਮਜਬੂਰ ਬਸ ਕੋਈ ਨਾ ਕੋਈ ਜਿਹੜਾ ਹੱਲ ਹੈ ਉਹ ਕਿਸਾਨਾਂ ਦਾ ਕਰਨਾ ਪਏਗਾ।
ਧੱਕਾ ਹਰ ਇੱਕ ਸਰਕਾਰ ਨੇ ਕੀਤਾ ਹੈ ਪੰਜਾਬ ਦੇ ਨਾਲ, ਹਰ ਇੱਕ ਸਰਕਾਰ ਨੇ ਸਾਡੇ ਚੁੰਡੀ ਵੱਢ ਕੇ ਦੇਖੀ ਹੈ ਤੇ ਫਿਰ ਵੱਡਾ ਸਾਡਾ ਗਲ ਵੱਢਣ ਦੀ ਕੋਸ਼ਿਸ਼ ਕੀਤੀ ਹੈ। ਚਾਹੇ ਉਹ 84 ਦਾ ਸਮਾਂ ਹੋਵੇ, ਅਸੀਂ ਆਪਣੇ ਸਿਰਾਂ ਦੇ ਨਾਲ ਕਾਨੂੰਨ ਜਿਹੜੇ ਰੋਕੇ ਨੇ ਤੇ ਹੁਣ ਵੀ ਤਕਰੀਬਨ 750 ਸਿਰ ਇਸ ਧਰਨੇ ਦੇ ਵਿੱਚ ਲੱਗ ਚੁੱਕੇ ਨੇ। ਕਿੰਨੇ ਕੁ ਹੋਰ ਸਿਰ ਇਹ ਜਿਹੜਾ ਅੰਦੋਲਨ ਹੈ ਉਹ ਮੰਗੂਗਾ?
ਇਹ ਜਿਹੜਾ ਅੰਦੋਲਨ ਹੈ ਇਹ ਉਦੋਂ ਤੱਕ ਚੱਲਦਾ ਰਹੂਗਾ ਜਦੋਂ ਤੱਕ ਜੋ ਸੈਂਟਰ ਸਰਕਾਰ ਹੈ ਉਹ ਕਾਨੂੰਨਾਂ ਨੂੰ ਵਾਪਸ ਨਹੀਂ ਲੈ ਲੈਂਦੀ ਔਰ MSP ਦੇ ਜਿਹੜੇ ਕਾਨੂੰਨ ਹੈ ਉਹਨਾਂ ਨੂੰ ਵਾਪਸ ਨਹੀਂ ਲੈ ਲੈਂਦੀ, ਉਦੋਂ ਤੱਕ ਇਹ ਜਿਹੜਾ ਸੰਘਰਸ਼ ਹੈ ਇਹ ਸਾਡੇ ਕਿਸਾਨ ਯੂਨੀਅਨ ਔਰ ਮਜ਼ਦੂਰ, ਵਪਾਰੀ ਵਰਗ ਅਤੇ ਸਾਰੇ ਵਰਗ ਉਦੋਂ ਤੱਕ ਚਲਾਉਂਦੇ ਰਹਿਣਗੇ ਜਦੋਂ ਤੱਕ ਸੈਂਟਰ ਸਰਕਾਰ ਵੱਲੋਂ ਇਸ ਮਸਲੇ ਦਾ ਕੋਈ ਹੱਲ ਜਿਹੜਾ ਉਹ ਨਹੀਂ ਲੱਭਦਾ।
ਤੇ ਪਬਲਿਕ ਪਰੇਸ਼ਾਨ ਹੋ ਰਹੀ ਹੈ ਤੇ ਜਿਹੜੀ ਸਰਕਾਰਾਂ ਨੇ ਉਹ ਆਪਣਾ ਹੀਟਰ ਲਾਏ ਹੋਏ ਨੇ, ਠੰਡ ਦੇ ਵਿੱਚ ਅੰਦਰ ਬੈਠੇ ਨੇ ਆਪਣੀ ਘਰ ਵਾਲੀਆਂ ਦੇ ਨਾਲ। ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਤਾਂ ਬਸ ਇੰਨੇ ਕੁ ਜਾਣਦਾ, ਕਿਉਂਕਿ ਜਦ ਤੱਕ ਅਸੀਂ ਪਾਵਰਾਂ ਸਟੇਟਾਂ ਨੂੰ ਨਹੀਂ ਮਿਲਦੀਆਂ, ਜਦ ਤੱਕ ਸਾਡੇ ਨਾਲ ਇਸ ਤਰ੍ਹਾਂ ਹੀ ਹੁੰਦਾ।
ਕਿਸ ਤਰ੍ਹਾਂ ਦੀ ਪਾਵਰ ਚਾਹੁੰਦੇ ਹੋ ਪੰਜਾਬ ਨੂੰ?
ਜਿਹੜੀ ਸੈਂਟਰ ਦੀਆਂ ਪਾਵਰਾਂ ਨਾਲ, ਕਿਉਂਕਿ ਮੈਕਸਿਮਮ ਜਿਹੜੀ ਪਾਵਰ ਹੈ ਉਹ ਸੈਂਟਰ ਲਈ ਬੈਠਾ।
ਜੀ ਬਿਲਕੁਲ।
ਕੋਈ ਵੀ ਚੀਜ਼ ਹੁੰਦੀ ਹੈ, ਪੈਸਾ ਸੈਂਟਰ ਵਿੱਚ ਜਾਂਦਾ, ਫਿਰ ਅਸੀਂ ਉਹ ਤੋਂ ਪੈਸਾ ਮੰਗਦੇ ਹਾਂ।
ਹਾਂਜੀ।
ਹੁਣ ਸਾਨੂੰ ਇਹ ਜਿਹੜੀਆਂ ਪਾਵਰਾਂ ਹੈਗੀਆਂ ਸਟੇਟ ਤੋਂ ਸਾਨੂੰ ਲੈਣੀਆਂ ਪੈਣਗੀਆਂ, ਕਿਉਂਕਿ ਬਾਹਰ ਦੇ ਸਟੇਟਾਂ ਵਿੱਚ ਚਲੇ ਜਾਓ, ਬਾਹਰ ਕੰਟਰੀ ਕੈਨੇਡਾ ਵਿੱਚ ਚਲੇ ਜਾਓ, ਸਾਰੇ ਸਟੇਟਾਂ ਨੂੰ ਅਲੱਗ-ਅਲੱਗ ਪਾਵਰਾਂ ਦਿੱਤੀਆਂ ਹੋਈਆਂ। ਇਸੇ ਤਰੀਕੇ ਨਾਲ ਸਾਨੂੰ
ਉਹ ਜਿੱਦਾਂ ਤੁਸੀਂ ਗੱਲ ਕਰੀ ਹੈ ਸੈਂਟਰ ਦੀ, ਕਿਸਾਨ ਦੀ ਲੜਾਈ ਸੈਂਟਰ ਨਾਲ ਹੈ ਤੇ ਅੱਜ ਧਰਨਾ ਪੰਜਾਬ 'ਚ ਹੋ ਰਿਹਾ ਹੈ, ਲੱਗਿਆ ਹੋਇਆ, ਤੇ ਹੈਰਾਨ ਤਾਂ ਪੰਜਾਬੀ ਹੋ ਰਹੇ ਹਨ।
ਪੰਜਾਬੀ ਹੋ ਰਹੇ, ਸਾਨੂੰ ਇਹ ਪਾਵਰਾਂ ਲੈਣੀਆਂ ਪੈਣੀਆਂ ਉਹਨਾਂ ਤੋਂ, ਭਾਵੇਂ ਕਿਸੇ ਤਰੀਕੇ ਨਾਲ ਲਈਏ ਅਸੀਂ, ਕਿਉਂਕਿ ਉਹਨਾਂ ਦੀਆਂ ਪਾਵਰਾਂ ਬਿਨਾਂ ਸਾਡਾ ਸਰਨਾ ਨਹੀਂ ਹੈਗਾ।
ਕਿਹੜੀਆਂ ਕਿਹੜੀਆਂ?
ਫਿਰ ਆਪਾਂ ਕਿੱਦਾਂ ਆਸ ਤੱਕ ਰਹੇ ਹਾਂ ਕਿ ਪੰਜਾਬੀ ਸਾਡਾ ਸਾਥ ਦੇਣਗੇ, ਕਿਉਂਕਿ ਪੰਜਾਬੀ ਨੂੰ ਤਾਂ ਅਸੀਂ ਧਰਨੇ ਲਾ ਕੇ ਹੈਰਾਨ ਕਰ ਰਹੇ ਹਾਂ।
ਉਹੀ ਤਾਂ ਹੈ, ਜਿਹੜਾ ਸੈਂਟਰ ਹੈਗਾ ਉਹਨਾਂ ਨੂੰ ਆਪਣੀਆਂ ਉਹ ਚਾਹੁੰਦੇ ਨਹੀਂ ਹੈ ਕਿ ਸਾਡੀਆਂ ਪਾਵਰਾਂ ਸਟੇਟਾਂ ਵਿੱਚ ਜਾਵੇ। ਜਦ ਅਸੀਂ ਪਾਵਰਾਂ ਹੀ ਇਹਨਾਂ ਨੂੰ ਦੇਤੇ, ਇਹਨਾਂ ਨੇ ਫਿਰ ਸਾਡੇ ਸਿਰ 'ਤੇ ਆ ਜਾਣਾ। ਉਹ ਦੇਣਾ ਨਹੀਂ ਚਾਹੁੰਦੇ, ਕਿਉਂਕਿ ਜੋ ਵੀ ਪੈਸਾ ਇੱਥੋਂ ਜਾਂਦਾ ਹੈ, GST ਹੈ, ਸਾਰੀ ਪਹਿਲਾਂ ਸੈਂਟਰ ਜਾਂਦੀ ਹੈ, ਫਿਰ ਸਾਨੂੰ ਵਾਪਸ ਆਉਂਦੀ ਹੈ। RDF ਦਾ ਦੇਖੋ, ਅਜੇ ਤੱਕ ਕਰੋੜਾਂ ਰੁਪਈਆ ਪਿਆ, ਹਾਲੇ ਤੱਕ ਸਾਨੂੰ ਪੰਜਾਬ ਨੂੰ ਦਿੱਤਿਆ ਨਹੀਂ ਹੈ।
ਉਹ ਅੱਜ ਦੇ ਧਰਨੇ 'ਚ ਅਸੀਂ ਦੇਖਿਆ ਕਿ ਪੂਰਾ ਜੋ ਆਮ ਪਬਲਿਕ ਹੈ ਉਹ ਹੈਰਾਨ ਹੋ ਰਹੀ, ਲੇਕਿਨ ਮੰਤਰੀ ਹੈ ਜੋ ਘਰਾਂ ਵਿੱਚ ਆਪਣੇ ਜਿੱਦਾਂ ਹੀ ਪਹਿਲੇ ਕਿਹਾ ਕਿ ਆਰਾਮ ਨਾਲ ਹੀਟਰ ਲਾ ਕੇ ਬੈਠੇ ਹਨ। ਸੋ ਜੋ ਕਿਸਾਨ ਹੈ ਉਹੀ ਧਰਨੇ ਵਿੱਚ ਖੜਾ ਹੈ, ਇੰਨੀ ਠੰਡ ਵਿੱਚ ਖੜਾ ਹੈ, ਸੋ ਉਹਨਾਂ ਬਾਰੇ ਕਿਉਂ ਨਹੀਂ ਕਿਸਾਨ ਸੋਚ ਰਹੇ?
ਉਹ ਇਹੀ ਤਾਂ ਗੱਲ ਆ, ਜਿਹੜੇ ਮੰਤਰੀ ਹੈਗੇ ਨੇ, ਘਰਾਂ ਬੈਠੇ ਨੇ। ਸਾਨੂੰ ਤਾਂ ਸਮਾਂ ਜ਼ਿਆਦਾ ਇਹਨਾਂ ਨੂੰ ਵੀ ਘੇਰਨਾ ਚਾਹੀਦਾ ਹੈਗਾ ਵੀ ਜਦ ਤੁਹਾਨੂੰ ਅਸੀਂ ਵੋਟਾਂ ਆਉਂਦੇ ਸਾਡੇ ਘਰ ਪਿੰਡਾਂ ਦੇ ਵਿੱਚ, ਉਦੋਂ ਉਹਨੂੰ ਪੁੱਛਣਾ ਪਊਗਾ ਵੀ ਤੁਸੀਂ ਇਹ ਸਾਡਾ ਕਿਉਂ ਨਹੀਂ ਸਾਡੇ ਸਾਥ ਦਿੰਦੇ। ਉਹ ਆਪਣੇ ਘਰਾਂ ਬੈਠੇ ਰਹਿੰਦੇ ਨੇ। ਆਪਾਂ ਵੋਟਾਂ ਪਾ ਕੇ ਫਿਰ ਪੈਸੇ ਲੈ ਕੇ ਕੁਛ ਕੋਈ ਚੀਜ਼ਾਂ ਲੈ ਕੇ ਉਹਨਾਂ ਦੇ ਫਿਰ ਵੋਟਾਂ ਪਾ ਦਿੰਦੇ।